ਇੱਕ ਉਹ ਟਾਈਮ ਸੀਗਾ ਜਦੋਂ ਓਪਨ ਆਪਰੇਸ਼ਨ ਹੁੰਦੇ ਸੀਗੇ, ਪੇਸ਼ੈਂਟ ਜਿਹੜਾ ਤੁਰਦਾ ਆਉਂਦਾ ਸੀਗਾ ਉਹ ਬੈੱਡ ਦੇ ਉੱਪਰ ਪੈ ਜਾਂਦਾ ਸੀਗਾ। ਅੱਜ ਟੈਕਨੋਲੋਜੀ ਇੰਨੀ ਐਡਵਾਂਸ ਹੋ ਗਈ ਹੈ ਕਿ ਸੂਈ ਦੇ ਨਾਲ ਅਸੀਂ ਬਹੁਤ ਸਾਰੇ ਆਪਰੇਸ਼ਨ ਕਰ ਸਕਦੇ ਹਾਂ।
ਜੀ ਸਰ।
ਜਦੋਂ ਅਸੀਂ ਪੇਸ਼ੈਂਟ ਨੂੰ ਪੁੱਛਦੇ ਹਾਂ ਤੇ ਪਚਾਨਵੇਂ ਪਰਸੈਂਟ ਪੇਸ਼ੈਂਟ ਡਰਦੇ ਹੈਗੇ ਕਿ ਅਸੀਂ ਆਪਰੇਸ਼ਨ ਨਹੀਂ ਕਰਾਉਣਾ। ਉਹ ਕਿਉਂ ਨਹੀਂ ਕਰਾਉਣਾ? ਕਿਉਂਕਿ ਸਮਾਜ ਦੇ ਵਿੱਚ ਡਰ ਬਹੁਤ ਜ਼ਿਆਦਾ ਹੈ। ਜੇ ਸਾਡੀ ਆਬਾਦੀ ਇੱਕ ਸੌ ਚਾਲੀ ਕਰੋੜ ਦੀ ਹੈ ਤੇ ਸਮਝੋ ਕਿ ਸੌ ਕਰੋੜ ਬੰਦਿਆਂ ਨੂੰ ਕਦੇ ਨਾ ਕਦੇ ਪਿੱਠ 'ਚ ਵੀ ਦਰਦ ਹੋਏਗਾ ਹੀ ਹੋਏਗਾ।
ਹੂੰ ਅਕਸਰ ਹੀ ਆਪਾਂ ਪਿੰਡਾਂ 'ਚ ਦੇਖਦੇ ਹਾਂ, ਪਹਿਲੀ ਤਾਂ ਧਾਰਨਾ ਉਹਨਾਂ ਨੇ ਇਹ ਬਣਾਈ ਹੁੰਦੀ ਹੈ ਕਿ ਸਾਡਾ ਆਪਰੇਸ਼ਨ ਹੀ ਹੋਣਾ ਹੈ। ਇਹਦੇ ਵਿੱਚ ਕਿੰਨੇ ਪੈਸੇ ਸੱਚਾਈ ਹੈ ਕਿ ਕੀ ਹਰੇਕ ਮਰੀਜ਼ ਦਾ ਆਪਰੇਸ਼ਨ ਹੀ ਹੋਣਾ ਹੁੰਦਾ?
ਨਹੀਂ, ਜੇ ਮਰੀਜ਼ ਨੂੰ ਚੱਲਣ ਤੋਂ ਬਾਅਦ ਦਰਦ ਹੋਏ ਤੇ ਲੇਟਣ ਦੇ ਨਾਲ ਆਰਾਮ ਮਿਲੇ ਤੇ ਇਹਦਾ ਮਤਲਬ ਹੈਗਾ ਕਿ ਉਹਨੂੰ ਰੀੜ੍ਹ ਦੀ ਜਾਂ ਡਿਸਕ ਦੀ ਦਰਦ ਹੋਣ ਦੇ ਚਾਂਸਸ ਜ਼ਿਆਦਾ ਹੈ।
ਹੂੰ ਠੀਕ ਹੈ ਜੀ।
ਉਸੇ ਤਰ੍ਹਾਂ ਮਰੀਜ਼ ਨੂੰ ਜਿਹੜਾ ਦਰਦ ਹੈ ਉਹ ਰਾਤ ਨੂੰ ਸੁੱਤੇ ਪਏ ਨੂੰ ਜ਼ਿਆਦਾ ਹੋਏ ਤੇ ਦਿਨੇ ਘੱਟ ਹੋ ਜਾਏ ਤੇ ਚਾਂਸਸ ਹੁੰਦੇ ਕਿ ਉਹਨੂੰ ਟੀਬੀ ਦੀ ਬਿਮਾਰੀ ਜਾਂ ਰਸੌਲੀ ਹੋਣ ਦੇ ਚਾਂਸਸ ਹੈਗੇ।
ਠੀਕ ਹੈ।
ਜੇ ਮਰੀਜ਼ ਨੂੰ ਦਰਦ ਸੱਟ ਲੱਗਣ ਤੋਂ ਬਾਅਦ ਹੋਏ ਤਾਂ ਹੋ ਸਕਦਾ ਹੈ ਮਰੀਜ਼ ਦਾ ਕੋਈ ਮਾਸ ਫਟਿਆ ਜਾਂ ਕੋਈ ਹੱਡੀ ਦਾ ਟੁਕੜਾ ਫ੍ਰੈਕਚਰ ਹੋ ਸਕਦਾ। ਦਵਾਈ ਦੇ ਬਾਅਦ ਜਾਂ ਆਰਾਮ ਕਰਨ ਤੋਂ ਬਾਅਦ ਆਰਾਮ ਨਹੀਂ ਮਿਲਦਾ ਤੇ ਇਹਦਾ ਮਤਲਬ ਹੈ ਕਿ ਹੁਣ ਤੁਹਾਨੂੰ ਡਾਕਟਰ ਦੇ ਕੋਲ ਜਾਣ ਦੀ ਲੋੜ ਹੈ।
ਲੋੜ ਹੈ।
ਆਪਰੇਸ਼ਨ ਵੀ ਬਹੁਤ ਸਾਰੀ ਤਰ੍ਹਾਂ ਦੇ ਹੁੰਦੇ ਨੇ। ਸੋ ਇੱਕ ਸਿਆਣਾ ਡਾਕਟਰ ਹਮੇਸ਼ਾ ਇਹ ਮਰੀਜ਼ ਨੂੰ ਦੇਖ ਕੇ ਡਿਸਾਈਡ ਕਰੇਗਾ ਕਿ ਉਹਦੇ ਲਈ ਸਭ ਤੋਂ ਬਿਹਤਰ ਚੀਜ਼ ਇਹਨਾਂ ਦੇ ਵਿੱਚੋਂ ਕੀ ਹੈ।
ਜਦੋਂ ਲੋਕ ਇਹ ਕਹਿੰਦੇ ਸੀ ਕਿ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਨਹੀਂ ਕਰਾਉਣਾ, ਜਿਹੜੇ ਅੱਜ ਵੀ ਟਾਵੇਂ ਟਾਵੇਂ ਲੋਕ ਕਹਿੰਦੇ ਨੇ, ਉਦੋਂ ਦੇ ਆਪਰੇਸ਼ਨ ਤੇ ਅੱਜ ਸੰਨ ਦੋ ਹਜ਼ਾਰ ਪੱਚੀ ਦੇ ਆਪਰੇਸ਼ਨ ਦੇ ਵਿੱਚ ਕਿੰਨਾ ਕੁ ਟੈਕਨੋਲੋਜੀ ਨੇ ਫਰਕ ਪਾਇਆ ਕਿ ਅਸੀਂ ਉਹਨੂੰ ਮੰਨ ਸਕੀਏ ਕਿ ਅੱਜ ਦੀ ਜਿਹੜੀ ਟੈਕਨੋਲੋਜੀ ਉਹ ਪਹਿਲਾਂ ਨਾਲੋਂ ਬੈਸਟ ਹੋ ਗਈ ਹੈ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਵਰਿੰਦਰ Kudrat tv ਤੋਂ। ਸੋ ਦੋਸਤੋ, ਅੱਜ ਆਪਾਂ ਆਏ ਹਾਂ jalandhar ਦੇ nhshospital 'ਚ, ਜਿੱਥੇ ਆਪਣੇ ਨਾਲ ਅੱਜ ਮੌਜੂਦ ਰਹਿਣਗੇ ਡਾਕਟਰ ਨਵੀਨ ਚਿਤਕਾਰਾ ਜੀ, ਐਮਸੀਐਚ ਨਿਊਰੋ ਸਰਜਨ। ਤੇ ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ Kudrat tv ਤੇ। ਸੋ ਡਾਕਟਰ ਸਾਹਿਬ, ਪਹਿਲਾ ਕੁਐਸਚਨ ਮੇਰਾ ਇਹ ਰਹੇਗਾ ਕਿ ਰੀੜ੍ਹ ਦੀ ਹੱਡੀ ਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ। ਸਭ ਤੋਂ ਪਹਿਲੇ ਸਾਨੂੰ ਇਹ ਦੱਸੋ ਕਿ ਜਦੋਂ ਪੇਸ਼ੈਂਟ ਨੂੰ ਰੀੜ੍ਹ ਦੀ ਹੱਡੀ ਦੀ ਦਰਦ ਸ਼ੁਰੂ ਹੁੰਦਾ ਹੈ, ਉਹਨਾਂ ਨੂੰ ਕਿਹੜੇ ਡਾਕਟਰ ਨਾਲ ਕੰਸਲਟ ਕਰਨਾ ਚਾਹੀਦਾ? ਜਿਵੇਂ ਛੋਟੇ ਸ਼ਹਿਰਾਂ 'ਚ ਅਸੀਂ ਦੇਖਿਆ ਕਿ ਹੱਡੀਆਂ ਵਾਲੇ ਡਾਕਟਰ ਦੇ ਕੋਲ ਸਾਰੇ ਜਾਣਾ ਪ੍ਰੈਫਰ ਕਰਦੇ ਆ। ਤੁਹਾਡੀ ਮੁਤਾਬਕ ਜਾਂ ਤੁਹਾਡੀ ਸੋਚ ਕੀ ਇਸ ਮਾਮਲੇ ਤੇ ਕੀ ਹੈ ਕਿ ਕਿਹਨਾਂ ਕੋਲ ਜਾਣਾ ਚਾਹੀਦਾ ਜੀ?
ਦੇਖੋ, ਮੈਂ ਸੋਚਦਾ ਹਾਂ ਕਿ ਪਹਿਲਾਂ ਜੇ ਤੇ ਮਰੀਜ਼ ਨੂੰ ਆਪ ਨੂੰ ਪਤਾ ਲੱਗ ਜਾਏ ਕਿ ਮੈਨੂੰ ਬਿਮਾਰੀ ਕਿੰਨੀ ਵੱਡੀ ਹੈ ਤੇ ਕੀ ਬਿਮਾਰੀ ਹੈ, ਤੇ ਉਸ ਤੋਂ ਬਾਅਦ ਉਹਨੂੰ ਡਿਸਾਈਡ ਕਰਨਾ ਚਾਹੀਦਾ ਕਿਹਦੇ ਕੋਲ ਜਾਣਾ।
ਹਾਂਜੀ, ਠੀਕ ਹੈ।
ਜਿਸ ਤਰ੍ਹਾਂ ਹੁਣ ਆਪਾਂ ਕਹਿੰਦੇ ਹਾਂ ਕਿ ਜੋ ਸਾਡੇ ਸਾਇੰਸ ਦੇ ਆંકੜੇ ਹੈ ਉਹ ਕਹਿੰਦੇ ਕਿ ਸੌ ਵਿੱਚੋਂ ਅੱਸੀ ਲੋਕਾਂ ਨੂੰ ਕਿਸੇ ਨਾ ਕਿਸੇ ਟਾਈਮ 'ਤੇ ਪਿੱਠ ਦੇ ਵਿੱਚ ਦਰਦ ਹੋਣਾ ਹੀ ਹੋਣਾ।
ਹੂੰ ਠੀਕ ਹੈ ਜੀ।
ਸੋ ਜੇ ਸਾਡੀ ਆਬਾਦੀ ਇੱਕ ਸੌ ਚਾਲੀ ਕਰੋੜ ਦੀ ਹੈ ਤੇ ਸਮਝੋ ਕਿ ਸੌ ਕਰੋੜ ਬੰਦਿਆਂ ਨੂੰ ਕਦੇ ਨਾ ਕਦੇ ਪਿੱਠ 'ਚ ਵੀ ਦਰਦ ਹੋਏਗਾ ਹੀ ਹੋਏਗਾ।
ਹੂੰ ਓਕੇ, ਫਿਰ ਉਮਰ ਕੋਈ ਵੀ ਹੋਏ।
ਹੁਣ ਇਹ ਜ਼ਰੂਰੀ ਕੋਈ ਵੀ ਉਮਰ ਹੋ ਜਾਏ, ਹੁਣ ਇਹ ਜ਼ਰੂਰੀ ਨਹੀਂ ਕਿ ਸਾਰੇ ਸੌ ਕਰੋੜ ਲੋਕਾਂ ਨੇ ਡਾਕਟਰ ਕੋਲ ਜਾਣਾ ਹੀ ਜਾਣਾ।
ਠੀਕ ਹੈ, ਠੀਕ ਹੈ।
ਪਹਿਲਾਂ ਤਾਂ ਉਹਨੂੰ ਆਪ ਦੇਖਣਾ ਹੈ ਕਿ ਜਿਹੜਾ ਦਰਦ ਮੈਨੂੰ ਹੋਇਆ ਮੈਨੂੰ ਕਿਤੇ ਜਾਣ ਦੀ ਲੋੜ ਵੀ ਹੈ ਕਿ ਨਹੀਂ ਹੈ।
ਓਕੇ।
ਇਹਦੇ ਵਿੱਚ ਕੀ ਹੁੰਦਾ ਹੈ ਕਿ ਜੇ ਤੇ ਤੁਹਾਡਾ ਕੋਈ ਝਟਕਾ ਲੱਗਣ ਕਰਕੇ ਜਾਂ ਵਜ਼ਨ ਚੱਕਣ ਕਰਕੇ ਜ਼ਿਆਦਾ ਝਟਕਾ ਲੱਗਿਆ, ਦਰਦ ਹੋ ਗਿਆ, ਤੇ ਚਾਂਸਸ ਹੁੰਦੇ ਕਿ ਤੁਹਾਨੂੰ ਰੀੜ੍ਹ ਦੀ ਜਾਂ ਡਿਸਕ ਦੀ ਬਿਮਾਰੀ ਹੋ ਜਾਏ।
ਹੂੰ ਠੀਕ ਹੈ ਜੀ।
ਕਈ ਵਾਰੀ ਕਿਸੇ ਬੰਦੇ ਨੂੰ ਸੱਟ ਲੱਗਦੀ ਹੈ, ਉਹਦੇ ਕਰਕੇ ਡਿਸਕ ਉਹਨੂੰ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ।
ਸਪਾਈਨ ਦਾ ਟਿਊਮਰ ਹੋਏ ਫਿਰ ਵੀ ਦਰਦ ਹੋ ਸਕਦੀ ਹੈ, ਸਪਾਈਨ ਦੀ ਟੀਬੀ ਹੋ ਜਾਏ ਫਿਰ ਵੀ ਦਰਦ ਹੋ ਸਕਦੀ ਹੈ।
ਠੀਕ ਹੈ।
ਹੁਣ ਇਹਨਾਂ ਦੀ ਪਛਾਣ ਬੰਦਾ ਆਪ ਕਿਸ ਤਰ੍ਹਾਂ ਕਰ ਸਕਦਾ? ਜੇ ਮਰੀਜ਼ ਨੂੰ ਚੱਲਣ ਤੋਂ ਬਾਅਦ ਦਰਦ ਹੋਏ ਤੇ ਲੇਟਣ ਦੇ ਨਾਲ ਆਰਾਮ ਮਿਲੇ, ਤੇ ਇਹਦਾ ਮਤਲਬ ਹੈਗਾ ਕਿ ਉਹਨੂੰ ਰੀੜ੍ਹ ਦੀ ਜਾਂ ਡਿਸਕ ਦੀ ਦਰਦ ਹੋਣ ਦੇ ਚਾਂਸਸ ਜ਼ਿਆਦਾ ਹੈਗੇ।
ਹੂੰ ਠੀਕ ਹੈ ਜੀ।
ਉਸੇ ਤਰ੍ਹਾਂ ਮਰੀਜ਼ ਨੂੰ ਜਿਹੜਾ ਦਰਦ ਹੈ ਉਹ ਰਾਤ ਨੂੰ ਸੁੱਤੇ ਪਏ ਨੂੰ ਜ਼ਿਆਦਾ ਹੋਏ ਤੇ ਦਿਨੇ ਘੱਟ ਹੋ ਜਾਏ, ਤੇ ਚਾਂਸਸ ਹੁੰਦੇ ਕਿ ਉਹਨੂੰ ਟੀਬੀ ਦੀ ਬਿਮਾਰੀ ਜਾਂ ਰਸੌਲੀ ਹੋਣ ਦੇ ਚਾਂਸਸ ਹੈਗੇ।
ਠੀਕ ਹੈ।
ਜੇ ਮਰੀਜ਼ ਨੂੰ ਦਰਦ ਸੱਟ ਲੱਗਣ ਤੋਂ ਬਾਅਦ ਹੋਏ ਤਾਂ ਹੋ ਸਕਦਾ ਹੈ ਮਰੀਜ਼ ਦਾ ਕੋਈ ਮਾਸ ਫਟਿਆ ਜਾਂ ਕੋਈ ਹੱਡੀ ਦਾ ਟੁਕੜਾ ਫ੍ਰੈਕਚਰ ਹੋ ਸਕਦਾ। ਸੋ ਪਹਿਲੀ ਤਾਂ ਆਪ ਹੀ ਬੰਦਾ ਡਿਸਾਈਡ ਕਰ ਸਕਦਾ ਹੈ ਕਿ ਮੈਨੂੰ ਜਿਹੜੀ ਦਰਦ ਹੈ ਉਹ ਕਿਸ ਤਰ੍ਹਾਂ ਦੀ ਦਰਦ ਹੁੰਦੀ ਹੈ।
ਠੀਕ ਹੈ।
ਜਦੋਂ ਵੀ ਦਰਦ ਹੋਏ, ਜੇ ਤੁਹਾਨੂੰ ਲੱਗਦਾ ਹੈ ਕਿ ਮਾਸ ਦੀ ਖਿਚਾਵਟ ਕਰਕੇ ਜਾਂ ਡਿਸਕ ਦੀ ਦਰਦ ਹੈ ਤੇ ਦਰਦ ਬਹੁਤ ਜ਼ਿਆਦਾ ਨਹੀਂ ਹੈ ਤੇ ਲੱਤਾਂ ਵਿੱਚ ਨਹੀਂ ਜਾ ਰਹੀ, ਤੇ ਤੁਸੀਂ ਚਾਰ ਪੰਜ ਦਿਨ ਘਰ ਤੇ ਰੈਸਟ ਕਰੋ, ਦਵਾਈ ਲਓ, ਪੇਨ ਕਿਲਰ ਲਓ। ਜੇ ਤੇ ਉਹਦੇ ਨਾਲ ਤੁਹਾਨੂੰ ਲੱਗਦਾ ਵੀ ਦਰਦ ਨੂੰ ਆਰਾਮ ਪੈ ਰਿਹਾ ਤੇ ਤੁਸੀਂ ਉਹ ਚੀਜ਼ ਚੌਦਾਂ ਦਿਨ ਤੱਕ ਕੰਟੀਨਿਊ ਕਰ ਸਕਦੇ ਹੋ। ਜੇ ਤੁਹਾਨੂੰ ਦੋ ਤਿੰਨ ਦਿਨ, ਚਾਰ ਦਿਨ ਦਰਦ ਦੇ ਬਾਅਦ, ਮਤਲਬ ਦਵਾਈ ਦੇ ਬਾਅਦ ਜਾਂ ਆਰਾਮ ਕਰਨ ਤੋਂ ਬਾਅਦ ਆਰਾਮ ਨਹੀਂ ਮਿਲਦਾ, ਤੇ ਇਹਦਾ ਮਤਲਬ ਹੈ ਕਿ ਹੁਣ ਤੁਹਾਨੂੰ ਡਾਕਟਰ ਦੇ ਕੋਲ ਜਾਣ ਦੀ ਲੋੜ ਹੈ।
ਲੋੜ ਹੈ।
ਦੂਸਰੀ ਚੀਜ਼, ਜਦੋਂ ਵੀ ਇਹ ਲੱਕ ਦਾ ਦਰਦ ਹੋਇਆ ਤੇ ਉਹ ਦਰਦ ਤੁਹਾਡੀ ਲੱਤਾਂ ਦੇ ਵਿੱਚ ਜਾ ਰਿਹਾ ਹੈ, ਇਹਦਾ ਮਤਲਬ ਨਸ ਦੇ ਉੱਪਰ ਪ੍ਰੈਸ਼ਰ ਪੈ ਰਿਹਾ ਹੈ, ਫਿਰ ਵੀ ਤੁਹਾਨੂੰ ਡਾਕਟਰ ਦੇ ਕੋਲ ਜਾਣਾ ਚਾਹੀਦਾ। ਤੀਸਰੀ ਚੀਜ਼, ਜੇ ਇਸ ਦਰਦ ਦੇ ਨਾਲ ਤੁਹਾਨੂੰ ਪੈਰ ਦੇ ਪੰਜੇ ਦੀ ਕਮਜ਼ੋਰੀ ਜਾਂ ਸੁੰਨਪਨਾ ਲੱਗਦਾ ਹੈ, ਉਹਦਾ ਮਤਲਬ ਹੈ ਕਿ ਨਸ ਡੈਮੇਜ ਹੋ ਰਹੀ ਹੈ, ਫਿਰ ਵੀ ਤੁਹਾਨੂੰ ਡਾਕਟਰ ਕੋਲ ਪਹਿਲਾਂ ਜਾਣਾ ਚਾਹੀਦਾ। ਤੇ ਚੌਥੀ ਚੀਜ਼, ਜੇ ਇਹ ਦਰਦ ਨਾਲ ਉਹਦੇ ਸੁੰਨਪਨਾ ਵੀ ਹੈ ਤੇ ਤੁਹਾਨੂੰ ਪਿਸ਼ਾਬ ਦਾ ਜਾਂ ਲੈਟਰਿਨ ਦਾ ਪਤਾ ਲੱਗਣਾ ਔਖਾ ਹੋ ਜਾਏ ਜਾਂ ਪਿਸ਼ਾਬ ਆਉਣ ਦੇ ਵਿੱਚ ਦਿੱਕਤ ਆਉਣੀ ਸ਼ੁਰੂ ਹੋ ਜਾਏ, ਤੇ ਫਿਰ ਵੀ ਤੁਹਾਨੂੰ ਪਹਿਲਾਂ ਹੀ ਡਾਕਟਰ ਕੋਲ ਜਾਣਾ ਚਾਹੀਦਾ ਹੈ। ਸੋ ਜੇ ਤੁਹਾਨੂੰ ਥੋੜ੍ਹੀ ਬਹੁਤੀ ਦਰਦ ਹੈ ਤੇ ਦਰਦ ਨੂੰ ਆਰਾਮ ਮਿਲ ਰਿਹਾ ਹੈ, ਫਿਰ ਤੁਸੀਂ ਚਾਰ ਪੰਜ ਦਿਨ ਘਰੇ ਦੇਖ ਸਕਦੇ ਹੋ। ਜੇ ਤੁਹਾਡਾ ਦਰਦ ਬਹੁਤ ਜ਼ਿਆਦਾ ਹੈ, ਆਰਾਮ ਦੇ ਨਾਲ ਉਹਦੇ ਵਿੱਚ ਰਾਹਤ ਨਹੀਂ ਮਿਲ ਰਹੀ, ਦਵਾਈਆਂ ਦੇ ਨਾਲ ਰਾਹਤ ਨਹੀਂ ਮਿਲ ਰਹੀ, ਉਹ ਦਰਦ ਲੱਤਾਂ ਦੇ ਵਿੱਚ ਜਾਂਦਾ ਹੈ, ਨਾਲ ਸੁੰਨਪਨਾ ਹੈ, ਪੈਰ ਦੇ ਪੰਜੇ ਦੀ ਕਮਜ਼ੋਰੀ ਹੈ ਜਾਂ ਪਿਸ਼ਾਬ ਜਾਂ ਲੈਟਰਿਨ ਦੀ ਤਕਲੀਫ ਹੈ, ਫਿਰ ਤੁਹਾਨੂੰ ਪਹਿਲਾਂ ਹੀ ਡਾਕਟਰ ਨੂੰ ਮਿਲਣਾ ਚਾਹੀਦਾ ਹੈ। ਇਹਦੇ ਵਿੱਚ ਬਿਹਤਰ ਇਹ ਹੁੰਦਾ ਹੈ ਕਿ ਤੁਸੀਂ ਚਾਹੇ ਹੱਡੀਆਂ ਵਾਲੇ ਡਾਕਟਰ ਕੋਲ ਚਲੇ ਜਾਓ, ਚਾਹੇ ਨਿਊਰੋਸਰਜਨ ਕੋਲ ਚਲੇ ਜਾਓ, ਲੇਕਿਨ ਜੇ ਇਹ ਸਾਰੀ ਪ੍ਰੋਬਲਮਸ ਆ ਰਹੀ ਹੈ ਤਾਂ ਤੁਹਾਨੂੰ ਪਹਿਲਾਂ ਇੱਕ ਐਮ ਆਰ I ਜ਼ਰੂਰ ਕਰਵਾ ਲੈਣਾ ਚਾਹੀਦਾ ਤੇ ਐਮ ਆਰ I ਦੇ ਵਿੱਚ ਕੀ ਫਾਈਂਡਿੰਗਸ ਆਉਂਦੀਆਂ ਨੇ, ਉਹਦੇ ਹਿਸਾਬ ਨਾਲ ਫਿਰ ਅਗਲਾ ਟ੍ਰੀਟਮੈਂਟ ਪਲਾਨ ਹੁੰਦਾ।
ਠੀਕ ਹੈ। ਡਾਕਟਰ ਸਾਹਿਬ, ਮੇਰਾ ਇੱਕ ਹੋਰ ਸਵਾਲ ਸੀਗਾ, ਜਿਵੇਂ ਅਕਸਰ ਹੀ ਆਪਾਂ ਪਿੰਡਾਂ 'ਚ ਦੇਖਦੇ ਹਾਂ, ਪੇਸ਼ੈਂਟ ਇਹ ਸੋਚਦਾ ਹੈ ਕਿ ਜੇ ਮੈਂ ਰੀੜ੍ਹ ਵਾਲੀ ਹੱਡੀ ਵਾਲੇ ਡਾਕਟਰ ਕੋਲ ਜਾਵਾਂਗਾ, ਪਹਿਲੀ ਤਾਂ ਧਾਰਨਾ ਉਹਨਾਂ ਨੇ ਇਹ ਬਣਾਈ ਹੁੰਦੀ ਹੈ ਕਿ ਸਾਡਾ ਆਪਰੇਸ਼ਨ ਹੀ ਹੋਣਾ ਹੈ। ਇਹਦੇ ਵਿੱਚ ਕਿੰਨੇ ਪੈਸੇ ਸੱਚਾਈ ਹੈ ਕਿ ਕੀ ਹਰੇਕ ਮਰੀਜ਼ ਦਾ ਆਪਰੇਸ਼ਨ ਹੀ ਹੋਣਾ ਹੁੰਦਾ?
ਨਹੀਂ, ਜਿਸ ਤਰ੍ਹਾਂ ਆਪਾਂ ਲੜਾਈ ਲੜਨ ਲਈ ਜਾਂਦੇ ਹਾਂ ਤੇ ਹਰ ਸਥਿਤੀ ਲਈ ਹਥਿਆਰ ਵੱਖਰਾ ਹੁੰਦਾ ਹੈ। ਚਾਕੂ ਵੀ ਇਸਤੇਮਾਲ ਕਰਨਾ ਪੈ ਸਕਦਾ ਹੈ ਤੇ ਮਸ਼ੀਨ ਗਨ ਵੀ ਇਸਤੇਮਾਲ ਕਰਨੀ ਪੈ ਸਕਦੀ ਹੈ ਤੇ ਹੋ ਸਕਦਾ ਹੈ ਸਾਨੂੰ ਹਵਾਈ ਜਹਾਜ਼ ਤੋਂ ਬੰਬ ਵੀ ਪਾਉਣਾ ਪਏ। ਇਸੇ ਤਰ੍ਹਾਂ ਜਦੋਂ ਅਸੀਂ ਰੀੜ੍ਹ ਦੀ ਦਰਦ ਨੂੰ ਇੱਕ ਐਮ ਆਰ I ਦੇ ਨਾਲ ਜਦੋਂ ਦੇਖਦੇ ਹਾਂ ਤੇ ਇੱਕ ਸਿਆਣਾ ਡਾਕਟਰ ਮਰੀਜ਼ ਦੀ ਹਾਲਤ, ਉਹਦਾ ਬਿਆਨ ਕੀਤਾ ਹੋਇਆ ਜੋ ਹਾਲਾਤ ਸੀਗੇ, ਉਹਦੇ ਆਪਣੇ ਮਰੀਜ਼ ਨੂੰ ਐਗਜ਼ਾਮਿਨ ਕਰਨ ਤੋਂ ਬਾਅਦ ਕੀ ਉਹਨੂੰ ਚੀਜ਼ ਦਿਖਾਈ ਦਿੰਦੀ ਹੈ ਤੇ ਜੋ ਸਕੈਨ ਦੇ ਉੱਪਰ ਫਾਈਂਡਿੰਗਸ ਹੈਗੀਆਂ, ਇਹ ਸਾਰਿਆਂ ਦੇ ਹਿਸਾਬ ਦੇ ਨਾਲ ਹੋ ਸਕਦਾ ਹੈ ਕਿ ਸਾਨੂੰ ਸਿਰਫ ਬੈੱਡ ਰੈਸਟ ਤੇ ਦਵਾਈਆਂ ਦੇ ਨਾਲ ਹੀ ਕੰਮ ਚੱਲ ਜਾਏ, ਹੋ ਸਕਦਾ ਹੈ ਸਾਨੂੰ ਫਿਜ਼ੀਓਥੈਰੇਪੀ ਤੇ ਖਿੱਚਾਂ ਦੇ ਨਾਲ ਆਰਾਮ ਮਿਲ ਜਾਏ, ਹੋ ਸਕਦਾ ਹੈ ਸਾਨੂੰ ਟੀਕਾ ਲਾਣਾ ਪਏ, ਹੋ ਸਕਦਾ ਸਾਨੂੰ ਲੇਜ਼ਰ ਕਰਨਾ ਪਏ ਤੇ ਹੋ ਸਕਦਾ ਆਪਰੇਸ਼ਨ ਕਰਨਾ ਪਏ। ਆਪਰੇਸ਼ਨ ਵੀ ਬਹੁਤ ਸਾਰੀ ਤਰ੍ਹਾਂ ਦੇ ਹੁੰਦੇ ਨੇ। ਸੋ ਇੱਕ ਸਿਆਣਾ ਡਾਕਟਰ ਹਮੇਸ਼ਾ ਇਹ ਮਰੀਜ਼ ਨੂੰ ਦੇਖ ਕੇ ਡਿਸਾਈਡ ਕਰੇਗਾ ਕਿ ਉਹਦੇ ਲਈ ਸਭ ਤੋਂ ਬਿਹਤਰ ਚੀਜ਼ ਇਹਨਾਂ ਦੇ ਵਿੱਚੋਂ ਕੀ ਹੈ। ਇਹ ਸਾਰੇ ਹਥਿਆਰ ਸਾਨੂੰ ਇਸਤੇਮਾਲ ਕਰਨੇ ਪੈ ਸਕਦੇ ਆ, ਹੋ ਸਕਦਾ ਕੋਈ ਚੀਜ਼ ਦੀ ਲੋੜ ਕਿਸੇ ਇੱਕ ਮਰੀਜ਼ ਨੂੰ ਪਏ। ਸੋ ਇਹ ਜ਼ਰੂਰੀ ਨਹੀਂ ਹੈ ਕਿ ਜੇ ਕਮਰ ਦਾ ਦਰਦ ਹੈ ਤਾਂ ਆਪਰੇਸ਼ਨ ਹੀ ਹੋਣਾ ਚਾਹੀਦਾ ਹੈ। ਕਮਰ ਦਾ ਦਰਦ ਕਿਸ ਵਜ੍ਹਾ ਦੇ ਨਾਲ ਹੈ, ਉਹ ਕਿੰਨੀ ਜ਼ਿਆਦਾ ਬਿਮਾਰੀ ਦਾ ਗ੍ਰੇਡ ਹੈ, ਉਹਦੇ ਹਿਸਾਬ ਨਾਲ ਸਾਨੂੰ ਡਿਸਾਈਡ ਕਰਨਾ ਪੈਂਦਾ ਹੈ ਕਿ ਉਸ ਮਰੀਜ਼ ਦੇ ਲਈ ਬੈਸਟ ਚੀਜ਼ ਕਿਹੜੀ ਹੈ।
ਤੇ ਡਾਕਟਰ ਸਾਹਿਬ, ਜਿਵੇਂ ਤੁਸੀਂ ਇਹਦੇ 'ਚ ਗੱਲ ਕੀਤੀ ਇੰਜੈਕਸ਼ਨ ਦੀ, ਜਿਹੜਾ ਆਪਾਂ ਰੀੜ੍ਹ ਦੀ ਹੱਡੀ 'ਚ ਇੰਜੈਕਸ਼ਨ ਲਗਾਦੇ ਹਾਂ, ਤੁਹਾਡੇ ਤਜਰਬੇ ਦੇ ਅਨੁਸਾਰ ਜਿੰਨੀ ਤੁਹਾਡੀ ਲੰਮੀ ਪ੍ਰੈਕਟਿਸ ਹੋ ਗਈ ਹੈ, ਤੁਸੀਂ ਕਿੰਨੇ ਪਰਸੈਂਟ ਮੰਨਦੇ ਹੋ ਕਿ ਜਿਹੜਾ ਇੰਜੈਕਸ਼ਨ ਦੇ ਨਾਲ, ਜੇ ਆਪਾਂ ਸੌ ਬੰਦੇ ਨੂੰ ਇੰਜੈਕਸ਼ਨ ਅਪਲਾਈ ਕੀਤਾ ਹੈ, ਉਹਦੇ ਵਿੱਚ ਤੁਸੀਂ ਕਿੰਨੇ ਬੰਦੇ ਮੰਨਦੇ ਹੋ ਕਿ ਜਿਹੜੇ ਇੰਜੈਕਸ਼ਨ ਦੇ ਨਾਲ ਪੇਨ ਘੱਟ ਹੋ ਗਈ ਜਾਂ ਉਹ ਰੋਜ਼ ਦੀ ਜ਼ਿੰਦਗੀ ਵਿੱਚ ਜੋ ਕੰਮ ਕਰਦੇ ਸੀ ਉਹ ਦੁਬਾਰਾ ਕਰਨ ਲੱਗ ਗਏ?
ਬਹੁਤ ਵਧੀਆ ਸਵਾਲ ਹੈ। ਮੈਂ ਹਮੇਸ਼ਾ ਜਦੋਂ ਪੇਸ਼ੈਂਟ ਨੂੰ ਦੇਖਦਾ ਨਾ ਤੇ ਇਹ ਸਾਰੀ ਚੀਜ਼ਾਂ ਨੂੰ ਦੇਖ ਕੇ ਅਸੀਂ ਬਿਮਾਰੀ ਨੂੰ ਤਿੰਨ ਤਿੰਨ ਗਰੁੱਪਾਂ ਦੇ ਵਿੱਚ ਜਾਂ ਤਿੰਨ ਭਾਗਾਂ ਦੇ ਵਿੱਚ ਬਿਮਾਰੀ ਨੂੰ ਡਿਸਾਈਡ ਕਰਦੇ ਹਾਂ। ਇੱਕ ਬਿਮਾਰੀ ਹੈ ਜਿਹੜੀ ਜ਼ੀਰੋ ਤੋਂ ਚਾਲੀ ਗ੍ਰੇਡ ਦੇ ਵਿੱਚ ਹੈ, ਦੂਸਰੀ ਹੈ ਜਿਹੜੀ ਸੱਤਰ ਤੋਂ ਉੱਪਰ ਹੈ ਤੇ ਤੀਸਰੀ ਜਿਹੜੀ ਚਾਲੀ ਤੋਂ ਸੱਤਰ ਦੇ ਵਿੱਚ ਹੈ। ਜੇ ਤੇ ਬਿਮਾਰੀ ਇੱਕ ਤੋਂ ਚਾਲੀ ਦੇ ਵਿੱਚ ਹੈ ਤੇ ਫਿਰ ਉਹਦੇ ਵਿੱਚ ਇੰਜੈਕਸ਼ਨ ਦੀ ਲੋੜ ਹੀ ਨਹੀਂ ਹੈ, ਤੇ ਜੇ ਬਿਮਾਰੀ ਸੱਤਰ ਤੋਂ ਉੱਪਰ ਹੈ ਉਹਦੇ ਵਿੱਚ ਕੋਈ ਨਾ ਕੋਈ ਤਰ੍ਹਾਂ ਦਾ ਆਪਰੇਸ਼ਨ ਇੱਕ ਬਿਹਤਰ ਜ਼ਰੀਆ ਹੋਏਗਾ ਮਰੀਜ਼ ਨੂੰ ਠੀਕ ਕਰਨ ਦੇ ਲਈ। ਇੰਜੈਕਸ਼ਨ ਜਿਹੜਾ ਸਭ ਤੋਂ ਜ਼ਿਆਦਾ ਕਾਮਯਾਬ ਹੁੰਦਾ ਹੈ ਉਹ ਬਿਮਾਰੀ ਜੇ ਚਾਲੀ ਤੋਂ ਸੱਤਰ ਦੇ ਵਿੱਚ ਹੋਏ ਤਾਂ। ਸੋ ਜਿਹੜਾ ਤੁਹਾਡਾ ਸਵਾਲ ਸੀਗਾ ਕਿ ਕਿੰਨੇ ਪਰਸੈਂਟ ਨੂੰ ਫਾਇਦਾ ਹੁੰਦਾ ਇੰਜੈਕਸ਼ਨ ਦੇ ਨਾਲ, ਜੇ ਤੇ ਆਪਾਂ ਚਾਲੀ ਤੋਂ ਥੱਲੇ ਵਾਲੇ ਇੰਜੈਕਸ਼ਨ ਲਗਾ ਰਹੇ ਹਾਂ ਉਹ ਆਪਾਂ ਲੋੜ ਹੀ ਨਹੀਂ ਹੈ ਉਸ ਇੰਜੈਕਸ਼ਨ ਦੀ ਤੇ ਆਪਾਂ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹਾਂਜੀ,
ਜੇ ਸੱਤਰ ਤੋਂ ਉੱਪਰ ਆਪਾਂ ਇੰਜੈਕਸ਼ਨ ਲਗਾ ਰਹੇ ਤਾਂ ਇੰਜੈਕਸ਼ਨ ਫੇਲ ਹੋਏਗਾ।
ਮਤਲਬ ਚਾਲੀ ਤੋਂ ਸੱਤਰ ਦੇ ਵਿੱਚ,
ਚਾਲੀ ਤੋਂ ਸੱਤਰ ਦੇ ਵਿੱਚ ਜੇ ਤੁਸੀਂ ਮਰੀਜ਼ ਨੂੰ ਅੱਛੀ ਤਰ੍ਹਾਂ ਦੇਖ ਕੇ ਆਇਡੈਂਟੀਫਾਈ ਕਰ ਲਓ, ਤੁਹਾਨੂੰ ਲੱਗਦਾ ਹੈ ਕਿ ਇਸ ਮਰੀਜ਼ ਇਸ ਬਿਮਾਰੀ ਦੇ ਵਿੱਚ ਇੰਜੈਕਸ਼ਨ ਲੱਗਣਾ ਚਾਹੀਦਾ ਹੈ, ਤੇ ਉਹਨਾਂ ਚਾਲੀ ਤੋਂ ਸੱਤਰ ਦੇ ਵਿੱਚ ਜੋ ਮੈਂ ਦੱਸ ਰਿਹਾ ਸੀਗਾ ਇੰਜੈਕਸ਼ਨ ਜਿਹੜਾ ਹੈ ਉਹ ਲਗਭਗ ਸੌ ਪਰਸੈਂਟ ਹੀ ਕਾਮਯਾਬ ਹੁੰਦਾ।
ਠੀਕ ਹੈ। ਸੋ ਡਾਕਟਰ ਨਵੀਨ ਚਿਤਕਾਰਾ ਵੀ ਇਸ ਵਿੱਚ ਬੜੀ ਪਕੜ ਤੁਸੀਂ ਰੱਖਦੇ ਹੋ, ਤੁਹਾਡਾ ਇੱਕ ਲੰਮਾ ਤਜਰਬਾ ਹੋ ਗਿਆ, ਮੈਂ ਤੁਹਾਨੂੰ ਬਹੁਤ ਕਰੀਬੀ ਦੇਖਿਆ ਹੈ ਇਲਾਜ ਕਰਦੇ ਨੂੰ। ਹੁਣ ਤੱਕ ਕਿੰਨੀਆਂ ਕੁ ਸਰਜਰੀਆਂ ਜਾਂ ਕਹਿ ਲਈਏ ਜਿਹੜਾ ਮੇਰਾ ਮੇਨ ਸਵਾਲ ਹੈ ਕਿ ਜਦੋਂ ਤੁਸੀਂ ਪ੍ਰੈਕਟਿਸ ਸਟਾਰਟ ਕੀਤੀ ਸੀ, ਜਦੋਂ ਲੋਕ ਇਹ ਕਹਿੰਦੇ ਸੀ ਕਿ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਨਹੀਂ ਕਰਾਉਣਾ, ਜਿਹੜੇ ਅੱਜ ਵੀ ਟਾਵੇਂ ਟਾਵੇਂ ਲੋਕ ਕਹਿੰਦੇ ਨੇ, ਉਦੋਂ ਦੇ ਆਪਰੇਸ਼ਨ ਤੇ ਅੱਜ ਸਨ ਦੋ ਹਜ਼ਾਰ ਪੱਚੀ ਦੇ ਆਪਰੇਸ਼ਨ ਦੇ ਵਿੱਚ ਕਿੰਨਾ ਕੁ ਟੈਕਨੋਲੋਜੀ ਨੇ ਫਰਕ ਪਾਇਆ ਕਿ ਅਸੀਂ ਉਹਨੂੰ ਮੰਨ ਸਕੀਏ ਕਿ ਅੱਜ ਦੀ ਜਿਹੜੀ ਟੈਕਨੋਲੋਜੀ ਉਹ ਪਹਿਲਾਂ ਨਾਲੋਂ ਬੈਸਟ ਹੋ ਗਈ ਹੈ?
ਮੈਂ ਤੁਹਾਨੂੰ ਛੋਟਾ ਐਗਜ਼ਾਮਪਲ ਦਿੰਦਾ। ਉਹ ਵੀ ਟਾਈਮ ਸੀਗਾ ਜਦੋਂ ਇੱਥੋਂ ਦਿੱਲੀ ਜਾਣਾ ਹੋਏ, ਆਪਾਂ ਸਿਰਫ ਬੈਲ ਗਾੜੀ ਤੇ ਜਾਂਦੇ ਸੀਗੇ।
ਹੂੰ
ਹਨ ਅੱਜ ਉਹ ਵੀ ਟਾਈਮ ਹੋ ਗਿਆ ਕਿ ਆਪਾਂ ਬੁਲੇਟ ਟ੍ਰੇਨ ਦੀ ਵੀ ਗੱਲ ਕਰਦੇ ਹਾਂ।
ਹੂੰ
ਇਸੇ ਤਰ੍ਹਾਂ ਇੱਕ ਉਹ ਟਾਈਮ ਸੀਗਾ ਜਦੋਂ ਓਪਨ ਆਪਰੇਸ਼ਨ ਹੁੰਦੇ ਸੀਗੇ, ਅਸੀਂ ਅੱਖਾਂ ਦੇ ਨਾਲ ਦੇਖ ਕੇ, ਤਜਰਬਾ ਵੀ ਬਹੁਤਾ ਨਹੀਂ ਲੋਕਾਂ ਨੂੰ ਸੀਗਾ ਤੇ ਮਸ਼ੀਨਾਂ ਵੀ ਨਹੀਂ ਸੀਗੀਆਂ, ਤੇ ਨਸਾਂ ਕੱਟ ਵੀ ਜਾਂਦੀਆਂ ਸੀਗੀਆਂ ਤੇ ਜਿਹੜੀ ਬਿਮਾਰੀ ਹੈ ਉਹ ਪੂਰੀ ਨਿਕਲਦੀ ਵੀ ਨਹੀਂ ਸੀਗੀ। ਪੇਸ਼ੈਂਟ ਜਿਹੜਾ ਤੁਰਦਾ ਆਉਂਦਾ ਸੀਗਾ, ਉਹ ਬੈੱਡ ਦੇ ਉੱਪਰ ਪੈ ਜਾਂਦਾ ਸੀਗਾ। ਅੱਜ ਟੈਕਨੋਲੋਜੀ ਇੰਨੀ ਐਡਵਾਂਸ ਹੋ ਗਈ ਹੈ ਕਿ ਸੂਈ ਦੇ ਨਾਲ ਅਸੀਂ ਬਹੁਤ ਸਾਰੇ ਆਪਰੇਸ਼ਨ ਕਰ ਸਕਦੇ ਹਾਂ।
ਜੀ ਸਰ।
ਫਰਕ ਕੀ ਹੋ ਗਿਆ? ਮੈਂ ਹੁਣ ਜਿਸ ਤਰ੍ਹਾਂ ਸਾਡਾ ਸਿਰਫ ਸਪਾਈਨ ਸਪਾਈਨ ਦੇ ਮੇਰੇ ਖਿਆਲ ਮੈਂ ਪੰਜ ਹਜ਼ਾਰ ਤੋਂ ਉੱਪਰ ਆਪਰੇਸ਼ਨ ਕਰਤੇ ਹੋਣੇ ਤੇ ਕਰੀਬ ਪੱਚੀ ਤੀਹ ਹਜ਼ਾਰ ਟੀਕੇ ਲਾ ਦਿੱਤੇ ਹੋਣੇ।
ਹੁਣ ਤੱਕ ਕਰ ਚੁੱਕੇ ਹੋ। ਜੀ ਸਰ।
ਸੋ ਜੋ ਮੇਰਾ ਤਜਰਬਾ ਕਹਿੰਦਾ ਹੈ ਕਿ ਜਦੋਂ ਅਸੀਂ ਪੇਸ਼ੈਂਟ ਨੂੰ ਪੁੱਛਦੇ ਹਾਂ ਤੇ ਪਚਾਨਵੇਂ ਪਰਸੈਂਟ ਪੇਸ਼ੈਂਟ ਡਰਦੇ ਹੈਗੇ ਕਿ ਅਸੀਂ ਆਪਰੇਸ਼ਨ ਨਹੀਂ ਕਰਾਉਣਾ। ਉਹ ਕਿਉਂ ਨਹੀਂ ਕਰਾਉਣਾ? ਕਿਉਂਕਿ ਸਮਾਜ ਦੇ ਵਿੱਚ ਡਰ ਬਹੁਤ ਜ਼ਿਆਦਾ ਹੈ।
ਹੂੰ
ਜਦੋਂ ਆਪਰੇਸ਼ਨ ਹੋ ਜਾਂਦਾ ਹੈ ਤੇ ਪਚਾਨਵੇਂ ਪਰਸੈਂਟ ਪੇਸ਼ੈਂਟ ਕਹਿੰਦੇ ਆ, ਜੇ ਇੰਨਾ ਹੀ ਸੌਖਾ ਕੰਮ ਸੀਗਾ ਤਾਂ ਆਪਾਂ ਪਹਿਲਾਂ ਕਿਉਂ ਨਹੀਂ ਕਰਾਇਆ? ਸੋ ਟੈਕਨੋਲੋਜੀ, ਤਕਨੀਕ ਤੇ ਐਡਵਾਂਸਮੈਂਟ ਦਾ ਇੰਨਾ ਫਰਕ ਪੈ ਗਿਆ ਕਿ ਜਦੋਂ ਮੈਂ ਪੜ੍ਹਦਾ ਸੀਗਾ, ਮੈਂ ਹੁਣ ਇਹ ਅਠਾਨਵੇਂ, ਨੜਿਨਵੇਂ, ਦੋ ਹਜ਼ਾਰ ਸੱਤ ਦੀ ਗੱਲ ਕਰਦਾ, ਉਸ ਟਾਈਮ ਸਪਾਈਨ ਦਾ ਆਪਰੇਸ਼ਨ ਦੇ ਵਿੱਚ ਆਪਰੇਸ਼ਨ ਤੋਂ ਬਾਅਦ ਇੱਕ ਇੱਕ ਮਹੀਨਾ ਅਸੀਂ ਪੇਸ਼ੈਂਟ ਨੂੰ ਛੁੱਟੀ ਨਹੀਂ ਕਰਦੇ ਸੀਗੇ, ਹਸਪੀਟਲ ਰੱਖਦੇ ਸੀਗੇ ਤੇ ਮਰੀਜ਼ ਬੈੱਡ ਤੋਂ ਵੀ ਉਤਰਦਾ ਸੀਗਾ ਵੀਹ ਦਿਨਾਂ ਬਾਅਦ।
ਹਸਪੀਟਲ ਰੱਖਦੇ ਸੀ। ਠੀਕ ਹੈ ਜੀ।
ਅੱਜ ਅਸੀਂ ਵੀਹ ਘੰਟਾ ਬਾਅਦ ਤਾਂ ਪੇਸ਼ੈਂਟ ਨੂੰ ਘਰ ਭੇਜ ਦਿੰਦੇ ਹਾਂ।
ਮਤਲਬ ਇਹ ਸਾਰਾ ਟੈਕਨੋਲੋਜੀ ਦਾ ਤੁਸੀਂ ਕਹਿ ਰਹੇ ਹੋ।
ਸਾਰਾ ਟੈਕਨੋਲੋਜੀ ਦਾ ਕੰਮ ਹੋ ਗਿਆ ਕਿ ਜਿੰਨੀ ਜ਼ਿਆਦਾ ਐਡਵਾਂਸ ਟੈਕਨੋਲੋਜੀ ਹੋਏਗੀ, ਉਨੇ ਵਧੀਆ ਡਾਇਗਨੋਸਿਸ ਬਣਨਗੇ ਤੇ ਉਨੇ ਹੀ ਵਧੀਆ ਸਾਨੂੰ ਰਿਜ਼ਲਟਸ ਮਿਲਣਗੇ।
ਸੋ ਡਾਕਟਰ ਸਾਹਿਬ, ਇੱਕ ਮੇਰਾ ਲਾਸਟ ਕੁਐਸਚਨ ਹੈ ਜੀ। ਤੁਸੀਂ ਸਰਜਰੀ ਦਾ ਤਜਰਬਾ ਤੁਹਾਨੂੰ ਜਿਵੇਂ ਹੈਗਾ, ਚਲੋ ਇਹ ਕਿਸੇ ਹੋਰ ਪੱਖ ਤੋਂ ਵੀ ਕੁਐਸਚਨ ਤੁਸੀਂ ਸਮਝ ਸਕਦੇ ਹੋ। ਜਿਹੜਾ ਆਮ ਇੰਜੈਕਸ਼ਨ ਜਦੋਂ ਸਰਜਰੀਅਨ ਸੀ ਸੈਕਸ਼ਨ ਹੁੰਦਾ ਲੇਡੀਜ਼ ਦੇ ਵਿੱਚ ਜਾਂ ਕੋਈ ਵੀ ਆਪਰੇਸ਼ਨ ਆਪਾਂ ਕਰਦੇ ਹਾਂ, ਰੀੜ੍ਹ ਦੀ ਹੱਡੀ ਦੇ ਵਿੱਚ ਜਿਹੜਾ ਇੰਜੈਕਸ਼ਨ ਲੱਗਦਾ ਹੈ, ਉਹਦੇ ਬਾਰੇ ਵੀ ਲੋਕਾਂ ਦੀ ਧਾਰਨਾ ਬੜੀ ਗਲਤ ਹੈ। ਤੁਸੀਂ ਇੱਕ ਰੀੜ੍ਹ ਦੀ ਹੱਡੀ ਦੇ ਡਾਕਟਰ ਹੋ, ਤੁਸੀਂ ਇਹਦੇ ਤੇ ਆਪਣਾ ਪੱਖ ਕਿਵੇਂ ਰੱਖੋਗੇ ਕਿ ਉਹ ਟੀਕਾ ਲਗਵਾਉਣਾ ਸਹੀ ਹੈ ਜਾਂ ਉਹਦੇ ਕਿੰਨੇ ਕੁ ਗਲਤ ਅੱਗੇ ਇਫੈਕਟ ਹੈਗੇ, ਜਾਂ ਲੋਕਾਂ 'ਚ ਇੱਕ ਧਾਰਨਾ ਬਣ ਗਈ ਕਿ ਉਹ ਟੀਕਾ ਨਹੀਂ ਲਗਵਾਉਣਾ ਚਾਹੀਦਾ, ਟੀਕਾ ਗਲਤ ਹੈ ਜੀ?
ਨਹੀਂ ਨਹੀਂ ਨਹੀਂ, ਇਹ ਦੋਨੋਂ ਟੀਕੇ ਵੱਖਰੇ ਹੈਗੇ। ਜਿਹੜਾ ਉਹ ਟੀਕਾ ਲੱਗਦਾ ਹੈ ਜਿਹੜਾ ਆਪਰੇਸ਼ਨ ਲਈ ਇਸਤੇਮਾਲ ਹੁੰਦਾ ਹੈ, ਉਹ ਤੁਹਾਡੇ ਨੂੰ ਸੁੰਨ ਕਰਨ ਲਈ ਟੀਕਾ ਲਗਾਇਆ ਜਾਂਦਾ ਹੈ।
ਮੈਂ ਉਸੇ ਟੀਕੇ ਦੀ ਹੁਣ ਗੱਲ ਕਰ ਰਿਹਾ ਜੀ।
ਉਹ ਟੀਕਾ ਜਿਹੜਾ ਅਸੀਂ ਟੀਕਾ ਲਗਾਉਂਦੇ ਹਾਂ, ਉਸ ਤੋਂ ਫਰਕ ਹੈ।
ਹੂੰ
ਉਸ ਟੀਕੇ ਦੇ ਵਿੱਚ ਇੱਕ ਨੋਨ ਸਾਈਡ ਇਫੈਕਟ ਹੈਗਾ ਕਿ ਸੌ ਟੀਕਿਆਂ ਤੋਂ ਬਾਅਦ ਕਿੰਨੇ ਪੰਜ ਪੇਸ਼ੈਂਟਸ ਦੇ ਵਿੱਚ ਕਮਰ ਦੇ ਵਿੱਚ ਜਾਂ ਸਿਰ ਦੇ ਵਿੱਚ ਦਰਦ ਹੋ ਸਕਦਾ, ਤੇ ਉਹਨਾਂ ਪੰਜਾਂ ਵਿੱਚੋਂ ਵੀ ਇੱਕ ਜਾਂ ਦੋ ਪੇਸ਼ੈਂਟ ਇਸ ਤਰ੍ਹਾਂ ਹੁੰਦੇ ਜਿਨ੍ਹਾਂ ਦਾ ਇਹ ਦਰਦ ਕਾਫੀ ਲੰਬਾ ਚੱਲਦਾ।
ਦਰਦ ਰਹਿੰਦੀ ਹੈ, ਇਹੀ ਮੇਰਾ ਕੁਐਸਚਨ ਸੀਗਾ ਜੀ ਤੁਹਾਨੂੰ। ਜੀ ਸਰ।
ਬਟ ਇਹ ਉਸ ਟੈਕਨੋ ਉਸ ਤਕਨੀਕ ਦਾ ਹੀ ਸਾਈਡ ਇਫੈਕਟ ਹੈਗਾ।
ਹੂੰ
ਲੇਕਿਨ ਉਹਦੇ ਫਾਇਦੇ ਸਾਨੂੰ ਬਹੁਤ ਹੈਗੇ ਕਿ ਸਾਨੂੰ ਬਿਨਾਂ ਬੇਹੋਸ਼ ਕੀਤੇ ਪੇਸ਼ੈਂਟ ਦਾ ਆਪਰੇਸ਼ਨ ਆਪਾਂ ਕਰ ਸਕਦੇ ਹਾਂ।
ਸੋ ਉਹ ਇੱਕ ਸਮਝੋ ਕਿ ਸਾਡੀ ਮਜਬੂਰੀ ਵੀ ਹੈ ਤਾਂ ਉਹਦਾ ਇੱਕ ਥੋੜਾ ਸਾਈਡ ਇਫੈਕਟ ਵੀ ਹੈ।
ਜੀ ਸਰ।
ਇਹ ਸਮਝੋ ਵੀ ਆਪਾਂ ਗੱਡੀ ਚਲਾ ਰਹੇ ਹਾਂ ਤਾਂ ਗੱਡੀ ਦਾ ਟਾਇਰ ਘਿਸੇਗਾ, ਉਹ ਉਹਦਾ ਮਜਬੂਰੀ ਹੈ।
ਹੂੰ ਮਜਬੂਰੀ।
ਸੋ ਉਹ ਫਾਇਦਾ ਚੱਕਣ ਲਈ ਇਹ ਥੋੜਾ ਬਹੁਤਾ ਸਾਨੂੰ ਸਾਈਡ ਇਫੈਕਟ ਹੁੰਦਾ ਹੈ। ਬਟ ਜਿਹੜਾ ਟੀਕਾ ਅਸੀਂ ਲਗਾਉਂਦੇ ਹਾਂ, ਉਹ ਪੇਸ਼ੈਂਟ ਨੂੰ ਬੇਹੋਸ਼ ਕਰਕੇ ਆਪਰੇਸ਼ਨ ਕਰਨ ਵਾਲਾ ਟੀਕਾ ਨਹੀਂ ਹੁੰਦਾ। ਇਹ ਟੀਕਾ ਉਸ ਤੋਂ ਫਰਕ ਹੁੰਦਾ ਹੈ, ਇਸ ਨੂੰ ਲਗਾਉਣ ਦੀ ਤਕਨੀਕ ਫਰਕ ਹੈ, ਇਸ ਨੂੰ ਲਗਾਉਣ ਦੀ ਜਗ੍ਹਾ ਫਰਕ ਹੈ ਤੇ ਇਸ ਟੀਕੇ ਤੋਂ ਬਾਅਦ ਸ਼ਾਇਦ ਹਜ਼ਾਰਾਂ ਦੇ ਵਿੱਚ ਵੀ ਕਿਸੇ ਇੱਕ ਅੱਧੇ ਪੇਸ਼ੈਂਟ ਨੂੰ ਬਾਅਦ ਦੇ ਵਿੱਚ ਦਰਦ ਰਹਿੰਦਾ ਹੋਵੇ, ਨਹੀਂ ਤਾਂ ਕਦੇ ਵੀ ਦਰਦ ਨਹੀਂ ਹੁੰਦਾ।
ਤੇ ਮਰੀਜ਼ਾਂ ਨੂੰ ਇੱਕ ਕੋਈ ਲਾਸਟ ਸੁਨੇਹਾ ਦੇਣਾ ਚਾਹੋ, ਜਿਹੜੇ ਰੀੜ੍ਹ ਦੀ ਹੱਡੀ ਦੇ ਮਰੀਜ਼ ਅੱਜ ਵੀ ਇਹ ਸੋਚ ਰਹੇ ਹੈ ਕਿ ਹਸਪੀਟਲ ਜਾਈਏ ਨਾ ਜਾਈਏ, ਕੋਈ ਆਪਣੇ ਏਰੀਏ ਤੋਂ ਦੂਰ ਵੀ ਨੇ, ਕਿਸੇ ਹੋਰ ਹਸਪੀਟਲ ਵੀ ਚੰਗੇ ਸਰਜਨ ਕੋਲ ਕੋਈ ਜਾਣਾ ਚਾਹੁੰਦਾ ਹੈ, ਤਾਂ ਤੁਸੀਂ ਰੀੜ੍ਹ ਦੀ ਹੱਡੀ ਦੇ ਮਰੀਜ਼ਾਂ ਨੂੰ ਕੀ ਆਪਣੇ ਵੱਲੋਂ ਐਜ਼ ਅ ਨਿਊਰੋ ਸਰਜਨ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਮੈਂ ਇਹ ਕਹਿਣਾ ਚਾਹੂੰਗਾ ਕਿ ਜੀ ਦੇਖੋ, ਰੀੜ੍ਹ ਦੀ ਹੱਡੀ ਦਾ ਇਲਾਜ ਸੰਭਵ ਹੈ ਤੇ ਇਹਦੇ ਰਿਜ਼ਲਟਸ ਬਹੁਤ ਅੱਛੇ ਹੈਗੇ। ਤੁਸੀਂ ਜਿੱਥੋਂ ਵੀ ਇਲਾਜ ਕਰਾਓ, ਪਹਿਲਾਂ ਤਾਂ ਆਪ ਤੁਸੀਂ ਦੇਖੋ ਕਿ ਤੁਹਾਨੂੰ ਜਿਹੜੀ ਪ੍ਰੋਬਲਮ ਹੈ ਉਹ ਕਿੰਨੀ ਜ਼ਿਆਦਾ ਹੈ। ਡਾਕਟਰ ਜੇ ਤੁਹਾਨੂੰ ਕੋਈ ਸਲਾਹ ਦਿੰਦਾ ਹੈ ਐਮ ਆਰ I ਕਰਾਉਣ ਦੀ, ਤੇ ਉਹ ਟਾਈਮ ਤੇ ਐਮ ਆਰ I ਜ਼ਰੂਰ ਕਰਾ ਲਓ। ਥੋੜ੍ਹੇ ਪੈਸੇ ਜ਼ਰੂਰ ਖਰਚ ਹੁੰਦੇ, ਲੇਕਿਨ ਸਾਨੂੰ ਬਿਮਾਰੀ ਦੀ ਸੱਚਾਈ ਅੰਦਰ ਦੀ ਪੂਰੀ ਪਤਾ ਲੱਗ ਜਾਂਦੀ ਹੈ। ਤੇ ਦੂਸਰੀ ਮੈਂ ਸਲਾਹ ਇਹ ਦੇਣਾ ਚਾਹੂੰਗਾ ਕਿ ਜਦੋਂ ਤੁਸੀਂ ਕਿਸੇ ਵੀ ਡਾਕਟਰ ਕੋਲ ਜਾਂ ਕਿਸੇ ਵੀ ਹਸਪੀਟਲ ਦੇ ਵਿੱਚ ਸਲਾਹ ਲੈਣ ਜਾਂਦੇ ਹੋ, ਉਹਨਾਂ ਨੇ ਮੰਨ ਲਓ ਤੁਹਾਨੂੰ ਆਪਰੇਸ਼ਨ ਲਈ ਵੀ ਕਿਹਾ ਹੈ, ਹਰ ਡਾਕਟਰ ਦੇ ਰਿਜ਼ਲਟਸ ਦਾ ਫਰਕ ਹੁੰਦਾ ਹੈ। ਤੁਸੀਂ ਦੋ ਚਾਰ ਪੰਜ ਜਗ੍ਹਾ ਸਲਾਹ ਵੀ ਲੈ ਸਕਦੇ ਹੋ ਤੇ ਪਤਾ ਵੀ ਕਰ ਸਕਦੇ ਹੋ ਕਿ ਉਹਨਾਂ ਦੇ ਜਿਹੜੇ ਪੁਰਾਣੇ ਪੇਸ਼ੈਂਟਸ ਹੈਗੇ, ਉਹਨਾਂ ਨੂੰ ਕਿੰਨਾ ਰਿਜ਼ਲਟ ਮਿਲ ਰਿਹਾ ਹੈ। ਇੱਕ ਜਾਂ ਦੋ ਪੇਸ਼ੈਂਟ ਦੇ ਜਾਂ ਪੰਜਾਹ ਪੇਸ਼ੈਂਟ ਦੇ ਆਪਰੇਸ਼ਨ ਦੇ ਰਿਜ਼ਲਟਸ ਉੱਪਰ ਸਾਨੂੰ ਨਹੀਂ ਜਾਣਾ ਚਾਹੀਦਾ। ਜਿਹੜੇ ਡਾਕਟਰਸ ਰੈਗੂਲਰ ਆਪਰੇਸ਼ਨ ਕਰ ਰਹੇ, ਉਹਨਾਂ ਦਾ ਜਿਹੜੇ ਪੇਸ਼ੈਂਟ ਬਾਹਰ ਠੀਕ ਹੋ ਕੇ ਨਿਕਲੇ ਹੁੰਦੇ ਨੇ, ਉਹ ਤੁਹਾਨੂੰ ਆਰਾਮ ਨਾਲ ਪਤਾ ਲੱਗ ਜਾਏਗਾ ਕਿ ਇਸ ਡਾਕਟਰ ਦੀ ਰੈਪੂਟੇਸ਼ਨ ਕਿਸ ਤਰ੍ਹਾਂ ਹੈ। ਇਹ ਇੱਕ ਥੋੜਾ ਟੈਕਨੀਕਲੀ ਵੱਡੀ ਸਰਜਰੀ ਹੁੰਦੀ ਹੈ ਉਸ ਹਿਸਾਬ ਨਾਲ, ਤੇ ਤੁਸੀਂ ਇਹ ਪਹਿਲਾਂ ਆਪਣੀ ਤਸੱਲੀ ਪੂਰੀ ਕਰਕੇ ਉਸ ਤੋਂ ਬਾਅਦ ਜੇ ਆਪਰੇਸ਼ਨ ਕਰਾਓਗੇ, ਜੇ ਡਾਕਟਰ ਦਾ ਆਪਣਾ ਤਜਰਬਾ ਅੱਛਾ ਹੈ, ਮਸ਼ੀਨਾਂ ਅੱਛੀਆਂ ਹੈਗੀਆਂ, ਤੇ ਤੁਸੀਂ ਨਿਸ਼ਚਿੰਤ ਹੋ ਕੇ ਆਪਰੇਸ਼ਨ ਕਰਾਓ, ਉਹ ਰਿਜ਼ਲਟਸ ਬਹੁਤ ਅੱਛੇ ਮਿਲਦੇ ਨੇ।
ਚਲੋ, ਇਹ ਸਨ ਸਾਡੇ ਨਾਲ ਡਾਕਟਰ ਨਵੀਨ ਚਿਤਕਾਰਾ ਜੀ, N H S hospital Jalandhar ਤੋਂ, ਜਿਹੜੇ ਲਗਭਗ ਤੇਈ ਚੌਵੀ ਸਾਲ ਤੋਂ ਆਪਣਾ ਪ੍ਰੈਕਟਿਸ ਐਨ ਐਚ ਐਸ ਹਸਪੀਟਲ ਦੇ ਵਿੱਚ ਕਰ ਰਹੇ ਨੇ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਅੱਗੇ ਜਰੂਰ ਸ਼ੇਅਰ ਕਰਨਾ ਜੀ। ਮੈਂ ਤੁਹਾਡਾ ਆਪਣਾ ਦੋਸਤ ਵਰਿੰਦਰ, ਮਿਲਦੇ ਹਾਂ ਜੀ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।